ਸਰ, ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਜਿਹੜਾ ਬੜਾ ਸੋਹਣਾ ਉਪਰਾਲਾ ਕੀਤਾ ਗਿਆ ਨਾ ਬੱਚਿਆਂ ਨੂੰ ਪੈਰਾਂ ਤੇ ਖੜਾ ਕਰਨ ਵਾਸਤੇ, ਇੱਕ ਪਿੰਡ ਅਕਲੀਆ ਦੇ ਵਿੱਚ ਤੁਸੀਂ ਸੈਂਟਰ ਦਿੱਤੇ ਨੇ, ਤਿੰਨ ਸੈਂਟਰ ਬਣਨੇ ਨੇ ਪਿੰਡ ਦੇ ਵਿੱਚ, ਤਾਂ ਕਿਸ ਤਰ੍ਹਾਂ ਦੀ ਸੋਚ ਆਈ ਸੀ ਮਨ 'ਚ?
ਉਹਦੇ ਵਿੱਚ ਦੇਖੋ ਗੁਰਸੇਵਕ ਜੀ, ਇਹ ਹੈ ਵੀ ਜਿਹੜੀ ਮੈਂ MLA ਬਣ ਕੇ 5 ਸਾਲ ਅਬਜ਼ਰਵ ਕੀਤਾ ਹੈ ਪਿੰਡਾਂ 'ਚ, ਤਾਂ ਉਹ ਇਹ ਹੈ ਵੀ ਸਾਡੀਆਂ ਸਾਰੀਆਂ ਸਮੱਸਿਆਵਾਂ ਦੀ ਵੱਡੀ ਘਾਟ ਇਹ ਹੈ ਵੀ ਸਾਡੇ ਕੋਲ ਰੁਜ਼ਗਾਰ ਦੇ ਮੌਕੇ ਨਹੀਂ ਹੈਗੇ। ਤੇ ਰੁਜ਼ਗਾਰ ਦੇ ਮੌਕਿਆਂ ਬਿਨਾਂ ਪਿੰਡਾਂ ਦੇ ਵਿੱਚ ਫਾਈਨੈਂਸ਼ੀਅਲ ਐਂਗਲ ਤੋਂ ਤਾਂ ਕੁਦਰਤੀ ਤੌਰ ਤੇ ਲੋਕਾਂ ਨੂੰ ਸਮੱਸਿਆਵਾਂ ਹੋ ਰਹੀਆਂ ਨੇ, ਠੀਕ ਹੈ। ਤੇ ਜੇ ਪਿੰਡਾਂ ਦੇ ਵਿੱਚ ਰੁਜ਼ਗਾਰ ਪੈਦਾ ਹੋਵੇ, ਰੁਜ਼ਗਾਰ ਪੈਦਾ ਕਰਨ ਦੇ ਕਈ ਮੌਕੇ ਨੇ। ਬੇਸ਼ੱਕ ਤਾਂ ਖੇਤੀਬਾੜੀ ਨਾਲ ਸੰਬੰਧਿਤ ਇਹ ਹੈ ਵੀ ਜਿੰਨੀਆਂ ਚੀਜ਼ਾਂ ਅਸੀਂ ਪੈਦਾ ਕਰਦੇ ਹਾਂ, ਉਹਨੂੰ ਪ੍ਰੋਸੈਸ ਕਰਕੇ ਵੇਚੀਏ, ਠੀਕ ਹੈ, ਜਿਵੇਂ ਅਚਾਰ ਬਣਾਉਣੇ, ਮੁਰੱਬੇ ਬਣਾਉਣੇ, ਚਟਨੀਆਂ ਬਣਾਉਣੀਆਂ, ਪਰ ਉਹਦੇ ਤੇ ਹਜੇ ਲੋਕੀ ਓਨਾ ਹਜੇ ਜਾਗਰੂਕ ਨਹੀਂ ਹੋਏ, ਨਾ ਹੀ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਫਸਲਾਂ ਨੇ ਉਸ ਤਰ੍ਹਾਂ ਦੀਆਂ ਹਜੇ ਉਗਾਈਆਂ ਜਾ ਰਹੀਆਂ ਜਿਨ੍ਹਾਂ ਤੋਂ ਇਹ ਚੀਜ਼ਾਂ ਪ੍ਰੋਸੈਸ ਕਰਕੇ ਵੇਚੀਆਂ ਜਾ ਸਕਣ। ਪਰ ਇਸ ਵੇਲੇ ਇੱਕ ਵੱਡਾ ਰੁਜ਼ਗਾਰ ਦਾ ਸਾਧਨ ਜਿਹੜਾ ਹੈ ਉਹ ਸਿਲਾਈ ਕਢਾਈ ਦਾ ਕੰਮ ਵੀ ਹੈ, ਕਿਉਂਕਿ ਜਿਹਨੇ ਵੀ ਪਿੰਡਾਂ ਦੇ ਵਿੱਚ ਰਹਿੰਦਾ, ਚਾਹੇ ਸ਼ਹਿਰਾਂ ਦੇ ਵਿੱਚ ਰਹਿਣਾ, ਹਰੇਕ ਨੇ ਕੱਪੜਾ ਲੀੜਾ ਪਾਉਣਾ ਹੈ। ਕੱਪੜਾ ਲੀੜਾ ਫਿਰ ਉਹ ਸਿਉਂ ਕੇ ਪਾਇਆ ਜਾਊਗਾ, ਕੋਈ ਕਢਾਈ ਕਰਕੇ ਪਾਇਆ ਜਾਊਗਾ। ਤੇ ਇਸ ਕਰਕੇ ਮੇਰੀ ਇਹ ਸੋਚ ਸੀ ਵੀ ਪਿੰਡਾਂ 'ਚ ਰੁਜ਼ਗਾਰ ਪੈਦਾ ਕਰਨ ਵਾਸਤੇ ਸਿਲਾਈ ਕਢਾਈ ਬੱਚਿਆਂ ਨੂੰ ਜਿਹੜਾ ਹੈਗਾ ਟ੍ਰੇਨ ਕਰਕੇ ਤੇ ਨਾਲ ਰੁਜ਼ਗਾਰ ਪੈਦਾ ਕਰਨ ਲਈ ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਜਾਣ। ਤੇ ਨਾਲ ਅਸੀਂ ਇਹ ਵੀ ਰੱਖਿਆ ਵੀ ਜੇ ਸਿਲਾਈ ਮਸ਼ੀਨਾਂ ਨਾਲ ਇੱਕ ਵਾਰੀ ਬੱਚੇ ਆਪਣਾ ਕੰਮ ਸਿੱਖ ਲੈਂਦੇ ਨੇ, ਪਰ ਉਦੋਂ ਬਾਅਦ ਉਹਨਾਂ ਨੂੰ ਕੰਮ ਵੱਧ ਮਿਲਣ ਲੱਗ ਜਾਂਦਾ ਹੈ, ਤਾਂ ਫਾਸਟ ਤੌਰ ਤੇ ਕੰਮ ਕਰਨ ਲਈ ਜਿਹੜੀਆਂ ਆਟੋਮੈਟਿਕ ਮਸ਼ੀਨਾਂ ਨੇ ਉਹ ਵੀ ਚਾਹੀਦੀਆਂ। ਤੇ ਉਹ ਚਲਾ ਕੇ ਜਿਹੜੀ ਮਤਲਬ ਕਿ ਜਿਹੜੀਆਂ ਸਾਡੀਆਂ ਲੜਕੀਆਂ ਨੂੰ ਹੁਣ ਕਈ ਵਾਰੀ ਜੇ ਰੁਜ਼ਗਾਰ ਮਿਲ ਵੀ ਜਾਵੇ, ਦੂਰ ਦੁਰਾਡੇ ਜਾਣਾ ਪੈਂਦਾ ਹੈ। ਇਹ ਰੁਜ਼ਗਾਰ ਇਹੋ ਜਿਹਾ ਜਿਹੜਾ ਪਿੰਡ 'ਚ ਬੈਠ ਕੇ ਤੁਸੀਂ ਆਪਣੇ ਘਰ ਦੇ ਨੇੜੇ ਕਰ ਸਕਦੇ ਹੋ। ਇਕੱਠੇ ਕਰਨ ਦਾ, ਇੱਕ ਸੁਸਾਇਟੀ ਬਣਾਉਣ ਦਾ ਜਾਂ ਇੱਕ ਜਿਹੜੇ ਗਰੁੱਪ ਬਣੇ ਹੋਏ ਨੇ, ਜਿਵੇਂ ਉਪਰਾਲਾ ਕੀਤਾ ਪਿੰਡ ਵਾਲਿਆਂ ਨੇ, ਉਹਦਾ ਮਕਸਦ ਇਹੀ ਹੈ ਵੀ ਬੱਚੀਆਂ ਇਕੱਠੀਆਂ ਹੋ ਕੇ ਇੱਕ ਦੂਜੇ ਤੋਂ ਨਾਲ ਦੀ ਨਾਲ ਸਿੱਖਦੀਆਂ ਵੀ ਰਹਿਣ, ਉਹਨਾਂ ਨੂੰ ਜੋ ਕਲੈਕਟਿਵਲੀ ਉਹ ਕੰਮ ਕਰਨਗੀਆਂ, ਉਹਨਾਂ ਨੂੰ ਕੰਮ ਮਿਲੇ ਵੀ, ਤੇ ਕੰਮ ਮਿਲੇਗਾ ਤਾਂ ਕੁਦਰਤੀ ਹੈ ਇੱਕ ਅੱਧੇ ਬੱਚੇ ਨੂੰ ਹੋਰ ਰੁਜ਼ਗਾਰ ਇਸ ਗੱਲ ਦਾ ਹੀ ਮਿਲ ਸਕਦਾ ਹੈ ਵੀ ਉਹ ਕਿਤੋਂ ਕੰਮ ਫੜ ਕੇ ਲੈ ਕੇ ਆਵੇ ਤੇ ਉਹਦਾ ਕਰਾ ਕੇ ਫਿਰ ਵਾਪਸ ਕਰਕੇ ਆਵੇ। ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਜਿਵੇਂ ਕਢਾਈ ਵਾਸਤੇ ਰੀਲਾਂ ਦੀ ਲੋੜ ਪੈਂਦੀ ਹੈ, ਧਾਗੇ ਵਗੈਰਾ ਦੀ, ਤੇ ਪਲੱਸ ਨਾਲ ਬਟਨਾਂ ਦੀ ਵੀ ਲੋੜ ਪੈਂਦੀ ਹੈ, ਪਲੱਸ ਯਾਨੀ ਮਤਲਬ ਕਿ ਜਿਹੜੇ ਕੋਈ ਹੋਰ ਕੱਪੜਾ ਲੀੜਾ ਲੈ ਕੇ ਆਉਣਾ ਹੈ, ਉਹਦਾ ਇਕੱਠੇ ਤੌਰ ਤੇ ਜਿਹੜੀ ਸਾਂਝੇ ਤੌਰ ਤੇ ਉਹ ਕਰ ਸਕਣ। ਕਿਉਂਕਿ ਕਿੱਥੇ ਤਾਂ ਇੱਕ ਬੰਦਾ ਇੱਕ ਮਸ਼ੀਨ ਵਾਸਤੇ ਜਾਵੇ, ਕਿੱਥੇ 8-10 ਦਾ ਗਰੁੱਪ ਹੈਗਾ ਬੱਚੀਆਂ ਦਾ, ਉਹ ਕੰਮ ਕਰ ਰਹੀਆਂ, ਇੱਕ ਬੰਦਾ ਸਾਰਿਆਂ ਦਾ ਕੰਮ ਦੇਖ ਸਕਦਾ, ਚਾਹੇ ਕੋਈ ਮਸ਼ੀਨ ਖਰਾਬ ਹੋ ਗਈ, ਠੀਕ ਕਰਾਉਣੀ ਹੈ, ਚਾਹੇ ਕੋਈ ਉਹਨੂੰ ਆਰਡਰ ਲੈ ਕੇ ਦੇਣਾ ਹੈ, ਚਾਹੇ ਉਹ ਫਿਨਿਸ਼ਡ ਗੁੱਡਸ ਜਿਹੜੀਆਂ ਹੈਗੀਆਂ ਨੇ, ਕੱਪੜਾ ਸਿਉਂਤਾ ਗਿਆ, ਅੱਗੇ ਜਾ ਕੇ ਆਪਾਂ ਦੇ ਕੇ ਆਉਣਾ ਅਗਲੇ ਨੂੰ, ਤਾਂ ਉਹ ਇੱਕ ਬੰਦਾ ਕੰਮ ਚਲਾ ਸਕਦਾ ਹੈ। ਤੇ ਨਾਲ ਇਹਦੇ ਵਿੱਚ ਇਹ ਹੈ ਵੀ ਜਿੱਥੇ ਸਿਲਾਈ ਕਢਾਈ ਦਾ ਕੰਮ ਹੈਗਾ, ਕੋਈ ਜ਼ਰੂਰੀ ਨਹੀਂ ਵੀ ਸਾਰੀਆਂ ਕੋਲੇ ਮਸ਼ੀਨ ਹੋਵੇ। ਕਈ ਆਪਣੀਆਂ ਐਕਸਪਰਟ ਹੁੰਦੀਆਂ ਕਟਿੰਗ ਵਗੈਰਾ ਕਰਨ 'ਚ, ਕਈ ਉਹਨੂੰ ਤਹਿ ਕਰਨ 'ਚ, ਪ੍ਰੈਸ ਕਰਨ 'ਚ, ਜੇ ਕੋਈ ਦਾਗ ਧੱਬਾ ਲੱਗ ਗਿਆ ਉਹਨੂੰ ਲਾਹੁਣ ਵਾਸਤੇ ਥੋੜਾ ਮੋਟਾ ਰਗੜ ਕੇ ਉਹ ਐਕਸਪਰਟ ਹੁੰਦੀਆਂ ਨੇ। ਇਸ ਕਰਕੇ ਇਹ ਜਿਹੜਾ ਕੰਮ ਹੈਗਾ, ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਲੜਕੀਆਂ, ਲੜਕੇ ਜਿਨ੍ਹਾਂ ਨੇ ਤੋਰਾ ਫੇਰਾ ਕਰਨਾ ਹੈ, ਕੰਮ ਲੈ ਕੇ ਆਉਣਾ, ਦੇ ਕੇ ਆਉਣਾ, ਉਹ ਕਾਫੀ ਇਨਵੋਲਵ ਹੋ ਸਕਦੇ ਨੇ ਤੇ ਇਹ ਸਾਡੇ ਪਿੰਡਾਂ ਦੀ ਨੁਹਾਰ ਬਦਲੂਗਾ। ਤੇ ਜੇ ਇੱਕ ਦੂਜੇ ਤੋਂ ਆਪਾਂ ਸਿੱਖਦੇ ਹਾਂ, ਉਹੀ ਲੜਕੀਆਂ ਦੂਜੇ ਪਾਸੇ ਚੇਤਨਾ ਪੈਦਾ ਹੁੰਦੀ ਹੈ ਵੀ ਜੇ ਉਹ ਲੜਕੀਆਂ ਕੰਮ ਕਰਕੇ ਆਪਣੇ ਆਪ ਨੂੰ ਪੈਰਾਂ ਤੇ ਖੜਾ ਕਰ ਸਕਦੀਆਂ, ਆਪਦੇ ਪਰਿਵਾਰ ਦੀ ਸਪੋਰਟ ਕਰ ਸਕਦੀਆਂ, ਤਾਂ ਕੁਦਰਤੀ ਤੌਰ ਤੇ ਦੂਜੀਆਂ ਲੜਕੀਆਂ ਤੇ ਉਹਨਾਂ ਤੋਂ ਸਿੱਖਣਗੀਆਂ। ਬਸ ਆਹੀ ਮੋਟਿਵ ਨਾਲ ਅਸੀਂ ਅੱਜ ਜਿਹੜਾ ਇੱਥੇ ਆਏ ਆ ਮਸ਼ੀਨਾਂ ਦੇਣ ਵਾਸਤੇ, ਜਿਹੜੇ ਇਹਨਾਂ ਨੇ ਸਰਦਾਰ ਭੋਲਾ ਸਿੰਘ ਹੋਰਾਂ ਨੇ, ਆਪਣੇ ਅਮਰੀਕ ਸਿੰਘ ਹੋਰੀਂ ਖੜੇ ਨੇ, ਸਾਰਿਆਂ ਨੇ ਰਲ ਕੇ, ਸਰਪੰਚ ਸਾਹਿਬ ਖੜੇ ਨੇ ਸਾਡੇ ਸਾਬਕਾ, ਉਹਨਾਂ ਨੇ ਜਾਣੀ ਮਤਲਬ ਕਿ ਇਹ ਜਿਹੜਾ ਗਰੁੱਪ ਬਣਾਇਆ ਹੈ, ਤਾਂ ਉਹ ਗਰੁੱਪ ਨੂੰ ਮਦਦ ਕਰਨ ਵਾਸਤੇ ਮੈਂ ਇੱਥੇ ਆਇਆ।
ਇਹ ਸਾਰੀ ਸਾਧ ਸੰਗਤ ਨੂੰ ਫਤਿਹ ਬੁਲਾਈ ਜਾਂਦੀ ਹੈ ਬਈ। ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਸਾਡੇ ਜੋ ਦਲਪਤ ਵਿਹੜੇ ਦੀ ਧਰਮਸ਼ਾਲਾ ਦੇ ਵਿੱਚ ਜੋ ਨਾਜ਼ਰ ਸਿੰਘ ਮਾਨਸਾਹੀਆ ਸਾਬਕਾ ਐਮਐਲਏ ਅੱਜ ਪਹੁੰਚੇ ਸਨ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਜੋ ਸਾਡੀਆਂ ਬੱਚੀਆਂ ਨੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਜੋ ਸਾਨੂੰ ਉਹ ਕਹਿ ਕੇ ਗਏ ਨੇ ਭਾਈ ਮਸ਼ੀਨਾਂ ਦੇਣ ਵਾਸਤੇ, ਅਸੀਂ ਸਾਰੇ ਹੀ ਵਿਹੜੇ ਦੇ ਵੱਲੋਂ ਨਾਜ਼ਰ ਸਿੰਘ ਮਾਨਸਾਹੀਆ ਸਾਬਕਾ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇਹ ਸਾਡੇ ਵਾਸਤੇ ਸੋਚ ਸੋਚੀ ਹੈ ਵੀ ਜੋ ਗਰੀਬ ਘਰਾਂ ਦੀਆਂ ਬੱਚੀਆਂ ਨੇ ਬੇਰੁਜ਼ਗਾਰ, ਇਹਨਾਂ ਨੂੰ ਰੁਜ਼ਗਾਰ ਦੇਣ ਦੇ ਵਾਸਤੇ ਸਾਡਾ ਕਾਰੋਬਾਰ ਧਰਮਸ਼ਾਲਾ ਦਲਪਤ ਵਿਹੜੇ ਦੀ, ਉਹਦੇ ਵਿੱਚ ਜੋ ਸੈਂਟਰ ਦਾ ਖੋਲ੍ਹਣਾ ਹੈਗਾ, ਇਹ ਆਪਣਾ ਸਿਲਾਈ ਸੈਂਟਰ ਵਾਸਤੇ ਅੱਜ ਸਾਡੇ ਸਾਰੇ ਹੀ ਵਿਹੜੇ ਦੇ ਵਿੱਚ ਜੋ ਬੱਚੀਆਂ ਨੇ, ਲੜਕੀਆਂ ਇਕੱਠੀਆਂ ਹੋਈਆਂ ਸੀ, ਇਹਨਾਂ ਨੂੰ ਵਿਸ਼ਵਾਸ ਦਿਵਾਇਆ ਮਸ਼ੀਨਾਂ ਦਿਵਾਉਣ ਵਾਸਤੇ ਵੀ ਤੇ ਸੈਂਟਰ ਦੀ ਜੋ ਜਗ੍ਹਾ ਬਣਾਉਣੀ ਹੈ, ਉਹ ਜਗ੍ਹਾ ਵਾਸਤੇ ਵੀ ਉਹ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਵੀ ਕਿੱਥੇ ਤੁਹਾਡਾ ਸੈਂਟਰ ਖੋਲ੍ਹਿਆ ਜਾਊ। ਅਸੀਂ ਉਹਨਾਂ ਨੂੰ ਆਪਣੀ ਧਰਮਸ਼ਾਲਾ ਵੀ ਦਿਖਾਈ ਹੈ। ਉਹਨਾਂ ਨੇ ਸਾਡੀ ਧਰਮਸ਼ਾਲਾ ਦੇ ਉੱਤੇ ਦੇਖ ਕੇ ਕਿਹਾ ਵੀ ਇੱਥੇ ਤੁਹਾਡਾ ਭਾਈ ਸੈਂਟਰ ਖੋਲ੍ਹਿਆ ਜਾਊ। ਜੋ ਮਸ਼ੀਨਾਂ ਉਹਨਾਂ ਨੇ ਦੇਣੀਆਂ ਨੇ ਤੇ ਬਾਕੀ ਜਗ੍ਹਾ ਕਿਹੜੀ, ਉਹ ਜਗ੍ਹਾ ਨੂੰ ਉੱਚੀ ਚੱਕ ਕੇ ਨਵੀਂ ਜਗ੍ਹਾ ਬਣਾ ਕੇ ਉਹਦੇ ਵਿੱਚ ਸੈਂਟਰ ਖੋਲ੍ਹਿਆ ਜਾਊਗਾ। ਅਸੀਂ ਐਮਐਲਏ ਸਾਹਿਬ ਦਾ ਜੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।